ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਗੁਰਬਾਜ਼ ਦਾ ਘਰ ਵਸ ਗਿਆ ਤੇ ਮੈਂ ਖੁਸ਼ ਸਾਂ ਘਰ 'ਚ ਜੀਆਂ ਦਾ ਵਾਧਾ ਵੇਖ ਕੇ। ਮੈਨੂੰ ਤਰਨ ਦੇ ਆਉਣ ਨਾਲ ਮੁੜ ਆਪਣਾ ਘਰ ਭਰਿਆ ਭਰਿਆ ਜਾਪਣ ਲੱਗਾ। ਮੈਨੂੰ ਗੁਰਬਾਜ਼ ਦੇ ਚਿਹਰੇ ਤੇ ਗੱਲਾਂ ਕਰਦੀ ਰੌਣਕ ਵੇਖ ਚਾਅ ਜਿਹਾ ਚੜ੍ਹ ਜਾਂਦਾ ਤੇ ਮੈਂ ਬੇਬੇ ਕੋਲ ਬੈਠ ਕਿੰਨੀਆਂ ਹੀ ਗੱਲਾਂ ਕਰਦੀ। ਕਦੇ ਆਪਣੀ ਮਾਂ ਨੂੰ ਚੇਤੇ ਕਰ ਰੋਂਦੀ ਤੇ ਕਦੇ ਬਾਪ ਨੂੰ, ਪਰ ਫਿਰ ਬੇਬੇ ਵੱਲ ਵੇਖ ਚੁੱਪ ਕਰ ਜਾਂਦੀ ਕਿ ਬੇਬੇ ਨੇ ਤਾਂ ਜ਼ਿੰਦਗੀ ਵਿੱਚ ਕੋਈ ਸੁੱਖ ਵੀ ਨਾ ਚੱਜ ਨਾਲ ਹੰਢਾਇਆ। ਜਵਾਨੀ ਰੰਡੇਪੇ ਨੇ ਢੱਕ ਲਈ ਤੇ ਬੁਢਾਪੇ ਵਿੱਚ ਜਵਾਨ ਪੁੱਤ ਦੇ ਸਿਵਿਆਂ ਦੀ ਰਾਖ ਪੱਲੇ ਪੈ ਗਈ। ਜਵਾਨੀ ਦੇ ਰੰਗ ਵੀ ਨਾ ਚੱਜ ਨਾਲ ਵੇਖੇ ਤੇ ਹੁਣ ਬੁਢਾਪੇ ਵਿੱਚ ਲੱਗੀ ਠੋਕਰ ਨੂੰ ਕਿਵੇਂ ਸਹਾਰੇ। ਹੁਣ ਜਦੋਂ ਮੈਂ ਡਿਊਟੀ ਤੇ ਜਾਂਦੀ ਤਾਂ ਘਰ ਵੱਲੋਂ ਥੋੜ੍ਹੀ ਬੇਫਿਕਰੀ ਰਹਿੰਦੀ। ਤਰਨ ਭਾਵੇਂ ਐਮ ਏ ਬੀਐਡ ਸੀ, ਪਰ ਕੋਸ਼ਿਸ਼ ਕਰਨ ਤੇ ਵੀ ਟੈਟ ਦਾ ਟੈਸਟ ਕਲੀਅਰ ਨਾ ਕਰ ਸਕੀ। ਕਿੰਨੀ ਵਾਰ ਉਹਨੇ ਟੈਸਟ ਦਿੱਤਾ, ਪਰ ਹਰ ਵਾਰ ਥੋੜ੍ਹੇ ਕੁ ਅੰਕਾਂ ਤੋਂ ਰਹਿ ਜਾਂਦੀ, ਜਿਸ ਕਾਰਨ ਹਰ ਵਾਰੀ ਉਹਦੀ ਸਰਕਾਰੀ ਨੌਕਰੀ ਦੀ ਰੀਝ ਵੀ ਅਧੂਰੀ ਹੀ ਰਹਿ ਜਾਂਦੀ। ਤਰਨ ਦੀ ਮਾਂ ਉਹਦੇ ਬਚਪਨ ਵਿੱਚ ਹੀ ਉਹਨੂੰ ਰੋਂਦੀ ਕੁਰਲਾਉਂਦੀ ਨੂੰ ਛੱਡ ਰੱਬ ਕੋਲ ਚਲੇ ਗਈ। ਮਾਂ ਦਾ ਸਿਵਾ ਠੰਡਾ ਵੀ ਨਹੀਂ ਸੀ ਹੋਇਆ ਕਿ ਪਿਓ ਸਰਹੱਦ ਦੀ ਰਾਖੀ ਲਈ ਬਾਰਡਰ ਤੇ ਜਾ ਖੜਿਆ, ਕੈਪਟਨ ਦਾ ਫਰਜ਼ ਨਿਭਾਉਂਦਿਆਂ, ਅਤੇ ਪਿੱਛੇ ਰਹਿ ਗਈਆਂ ਦੋਵੇਂ ਦਾਦੀ ਪੋਤੀ ਇਕੱਲੀਆਂ ਮਕਾਨ ਨੂੰ ਘਰ ਦੀ ਰੰਗਤ ਦੇਣ ਲਈ। ਪਰ ਘਰ ਵੀ ਤਾਂ ਜੀਆਂ ਨਾਲ ਹੀ ਹੁੰਦੇ ਨੇ। ਹਰ ਵੇਲੇ ਤਰਨ ਤੇ ਉਹਦੀ ਦਾਦੀ ਦੇ ਚਿਹਰਿਆਂ ਤੇ ਉਦਾਸੀ ਦੇ ਛਿੱਟੇ ਸਾਫ਼ ਨਜ਼ਰ ਆਉਂਦੇ। ਭਾਵੇਂ ਤਰਨ ਦੇ ਚਾਚਾ ਚਾਚੀ ਦਾ ਘਰ ਲਾਗੇ ਹੀ ਸੀ, ਉਹਨਾਂ ਬਥੇਰਾ ਜ਼ੋਰ ਲਾਇਆ ਕਿ ਤਰਨ ਤੇ ਉਹਦੀ ਦਾਦੀ ਸਾਡੇ ਨਾਲ ਆ ਕੇ ਰਹਿਣ, ਪਰ ਤਰਨ ਆਪਣੇ ਘਰ ਨੂੰ ਛੱਡ ਕੇ ਕਿਤੇ ਨਹੀਂ ਸੀ ਜਾਣਾ ਚਾਹੁੰਦੀ। ਤਰਨ ਅਕਸਰ ਆਖਦੀ, ਮੇਰੀ ਮਾਂ ਵਸਦੀ ਇਸ ਘਰ 'ਚ ਹੈ, ਬੜੀਆਂ ਰੀਝਾਂ ਨਾਲ ਸਜਾਇਆ ਮੇਰੀ ਮਾਂ ਨੇ ਇਹ ਘਰ। ਮੇਰੀ ਮਾਂ ਦੀਆਂ ਯਾਦਾਂ ਅਕਸਰ ਇਸ ਘਰ ਦਾ ਕੁੰਡਾ ਖੜਕਾਉਂਦੀਆਂ। ਮੈਂ ਆਪਣੀ ਮਾਂ ਦੀਆਂ ਯਾਦਾਂ ਨੂੰ ਇਕੱਲਿਆਂ ਛੱਡ ਕਿਸੇ ਹੋਰ ਦੇ ਘਰ ਕਿਵੇਂ ਰਹਿ ਸਕਦੀ ਹਾਂ? ਤਰਨ ਤੇ ਉਸਦੀ ਦਾਦੀ ਅੱਧੀ ਅੱਧੀ ਰਾਤ ਤੱਕ ਗੱਲਾਂ ਪਈਆਂ ਰਹਿੰਦੀਆਂ ਤੇ ਦਾਦੀ ਦੀ ਮੌਤ ਤੋਂ ਬਾਅਦ ਤਰਨ ਹੋਰ ਇਕੱਲੀ ਹੋ ਗਈ। ਤਰਨ ਦਾ ਕੈਪਟਨ ਪਿਓ ਥੋੜ੍ਹੇ ਦਿਨਾਂ ਲਈ ਛੁੱਟੀ ਆਇਆ। ਚਾਚਾ ਚਾਚੀ ਨੇ ਇਸ ਵਾਰ ਵੀ ਬਥੇਰਾ ਜ਼ੋਰ ਲਾਇਆ ਕਿ ਤਰਨ ਸਾਡੇ ਨਾਲ ਰਹੇ। ਚਾਚੇ ਨੇ ਕਿੰਨੀ ਵਾਰੀ ਆਖਿਆ, ਧੀਏ ਤੈਨੂੰ ਕਦੀ ਮਾਂ ਦੀ ਯਾਦ ਨਹੀਂ ਆਉਣ ਦਿੰਦੇ, ਸਾਡੇ ਘਰ ਚੱਲ। ਤਰਨ ਦਾ ਕੈਪਟਨ ਪਿਓ ਕਿਸੇ ਦਾ ਅਹਿਸਾਨ ਨਹੀਂ ਸੀ ਝੱਲ ਸਕਦਾ। ਉਹਨੇ ਤਾਂ ਸਾਰੀ ਉਮਰ ਸਿਰ ਚੁੱਕ ਕੇ ਫੌਜ ਵਿੱਚ ਕੱਢੀ ਤੇ ਹੁਣ ਛੋਟੇ ਭਰਾ ਦੇ ਰਹਿਮੋ ਕਰਮ ਤੇ ਆਪਣੀ ਧੀ ਨੂੰ ਕਿਵੇਂ ਛੱਡੇ? ਇਹ ਉਹਨੂੰ ਕਦੇ ਮਨਜ਼ੂਰ ਨਹੀਂ ਸੀ, ਭਾਵੇਂ ਸਕੇ ਭਰਾਵਾਂ 'ਚ ਕਾਹਦੀ ਹੱਤਕ, ਕਾਹਦੀ ਸਿਰ ਉੱਚਾ ਚੁੱਕਣ ਦੀ ਜਾਂ ਅਣਖ ਦੀ ਗੱਲ, ਬੱਚੇ ਤਾਂ ਸਭ ਦੇ ਸਾਂਝੇ ਹੁੰਦੇ। ਪਰ ਕੈਪਟਨ ਨੂੰ ਕੌਣ ਸਮਝਾਵੇ? ਉਹ ਤਰਨ ਨੂੰ ਹੋਸਟਲ ਵਿੱਚ ਪੜ੍ਹਨ ਪਾ ਆਪ ਸੁਰਖਰੂ ਹੋ ਸਰਹੱਦ ਤੇ ਜਾ ਖੜਿਆ। ਤਰਨ ਨੇ ਹੋਸਟਲਾਂ ਦੀਆਂ ਕੰਧਾਂ ਨਾਲ ਆਪਣੇ ਮਨ ਦੀਆਂ ਸੱਧਰਾਂ ਸਾਂਝੀਆਂ ਕਰ ਜ਼ਿੰਦਗੀ ਦੇ ਕਿੰਨੇ ਹੀ ਵਰ੍ਹੇ ਕੱਢ ਦਿੱਤੇ।
ਜਦੋਂ ਕਦੇ ਕੈਪਟਨ ਪਿਓ ਪਿੰਡ ਛੁੱਟੀ ਆਉਂਦਾ, ਉਦੋਂ ਹੀ ਤਰਨ ਆਪਣੇ ਘਰ ਵੱਲ ਨੂੰ ਮੋੜਾ ਪਾਉਂਦੀ ਤੇ ਆਪਣੇ ਹੱਥੀਂ ਘਰ ਦਾ ਜਿੰਦਰਾ ਖੋਲ੍ਹ ਸਾਫ਼ ਸਫਾਈ ਵਿੱਚ ਰੁੱਝ ਜਾਂਦੀ। ਘਰ ਦੀਆਂ ਕੰਧਾਂ ਤੇ ਜੰਮੀ ਧੂੜ ਤੇ ਛੱਤਾਂ ਤੇ ਲੱਗੇ ਜਾਲੇ ਉਸ ਦੀਆਂ ਯਾਦਾਂ ਤੇ ਲੱਗੇ ਜਾਲਿਆਂ ਵਾਂਗ ਝੜਨ ਲੱਗ ਪੈਂਦੇ। ਉਹ ਕੰਧਾਂ ਦੀ ਧੂੜ ਲਾਹੁੰਦੀ ਲਾਹੁੰਦੀ ਆਪਣੀ ਮਰੀ ਮੁੱਕੀ ਮਾਂ ਨੂੰ ਯਾਦ ਕਰ ਭੁੱਬਾਂ ਮਾਰ-ਮਾਰ ਰੋਂਦੀ ਤੇ ਫਿਰ ਛੇਤੀ ਹੀ ਹੰਝੂ ਪੂੰਝ ਲੈਂਦੀ, ਇਹ ਸੋਚ ਕੇ ਕਿ ਮੇਰਾ ਕੈਪਟਨ ਪਿਓ ਵੀ ਤਾਂ ਇਕੱਲਾ ਮਾਂ ਤੋਂ ਬਗੈਰ, ਉਹਦੇ ਦਿਲ ਤੇ ਕੀ ਬੀਤਦੀ ਹੋਣੀ ਹੈ। ਉਹ ਵਿਚਾਰਾ ਵੀ ਤਾਂ ਤਰਸਦਾ ਹੋਣਾ ਆਪਣੇ ਦੁੱਖ ਸੁੱਖ ਸਾਂਝੇ ਕਰਨ ਲਈ ਕਿਸੇ ਨਾਲ। ਪਤਾ ਨਹੀਂ ਆਪਣੇ ਮਨ ਅੰਦਰ ਕਿੰਨੀਆਂ ਹੀ ਹੌਂਕਿਆਂ ਹਾਵਿਆਂ ਦੀਆਂ ਪੰਡਾਂ ਲਈ ਫਿਰਦਾ ਹੋਣਾ। ਕੈਪਟਨ ਪਿਓ ਦੀ ਰਿਟਾਇਰਮੈਂਟ ਤੋਂ ਬਾਅਦ ਤਰਨ ਨੇ ਵੀ ਹੋਸਟਲ ਦੀਆਂ ਕੰਧਾਂ ਤੇ ਰੋਟੀਆਂ ਨੂੰ ਖਿੜੇ ਮੱਥੇ ਅਲਵਿਦਾ ਆਖਿਆ। ਤਰਨ ਹੁਣ ਆਪਣੇ ਪਿਓ ਨਾਲ ਵੱਧ ਤੋਂ ਵੱਧ ਸਮਾਂ ਬਿਤਾਉਂਦੀ, ਪਰ ਜਦੋਂ ਕਦੇ ਉਹਦੇ ਵਿਆਹ ਦੀ ਗੱਲ ਤੁਰਦੀ ਤਾਂ ਫਿਰ ਉਹੀ ਝੋਰਾ ਉਸ ਨੂੰ ਵੱਢ-ਵੱਢ ਖਾਂਦਾ ਕਿ ਮੇਰੇ ਵਿਆਹ ਤੋਂ ਬਾਅਦ ਮੇਰਾ ਪਿਓ ਇਕੱਲਾ ਰਹਿ ਜਾਵੇਗਾ। ਕੌਣ ਦੇਖੂ ਮੇਰੇ ਪਿਓ ਨੂੰ? ਕੌਣ ਗੱਲਾਂ ਕਰੂ ਇਹਦੇ ਨਾਲ? ਕਿਸ ਕੋਲ ਮੇਰਾ ਪਿਓ ਆਪਣਾ ਦੁੱਖ ਸੁੱਖ ਫਰੋਲੂ? ਇਹ ਸੋਚ ਸੋਚ ਉਹ ਹਰ ਆਏ ਰਿਸ਼ਤੇ ਨੂੰ ਟਾਲ ਦਿੰਦੀ। ਤਰਨ ਦੇ ਮਨ ਅੰਦਰ ਕਿਧਰੇ ਨਾ ਕਿਧਰੇ ਇਹ ਡਰ ਵੀ ਸੀ ਕਿ ਪਤਾ ਨਹੀਂ ਮੇਰੇ ਸਹੁਰੇ ਪਰਿਵਾਰ ਦੇ ਜੀ ਮੇਰੇ ਡੈਡੀ ਨਾਲ ਮੇਰੇ ਹੱਦੋਂ ਵੱਧ ਪਿਆਰ ਨੂੰ ਕਿਵੇਂ ਸਵੀਕਾਰ ਕਰਨਗੇ। ਮੇਰਾ ਜੀਵਨ ਸਾਥੀ ਮੇਰੇ ਡੈਡੀ ਨੂੰ ਉਹਨਾਂ ਦਾ ਬਣਦਾ ਮਾਣ ਸਨਮਾਨ ਤੇ ਪਿਆਰ ਦੇ ਸਕੇਗਾ ਜਾਂ ਨਹੀਂ? ਇਹਨਾਂ ਪ੍ਰਸ਼ਨਾਂ ਦੇ ਜਵਾਬ ਲੱਭਦੀ ਲੱਭਦੀ ਉਹ ਵਿਆਹ ਦੇ ਨਾਂ ਤੋਂ ਦੂਰ ਭੱਜਣਾ ਚਾਹੁੰਦੀ ਸੀ, ਪਰ ਉਹਦਾ ਪਿਓ ਛੇਤੀ ਤੋਂ ਛੇਤੀ ਧੀ ਦਾ ਘਰ ਵਸਿਆ ਵੇਖਣਾ ਚਾਹੁੰਦਾ ਸੀ। ਉਹਨੂੰ ਡਰ ਸੀ ਕਿਧਰੇ ਤਰਨ ਦੀ ਮਾਂ ਤੇ ਦਾਦੀ ਦੀ ਤਰ੍ਹਾਂ ਅਗਲਾ ਨੰਬਰ ਉਹਦਾ ਹੀ ਨਾ ਹੋਵੇ। ਜਦੋਂ ਮੈਂ ਗੁਰਬਾਜ਼ ਦਾ ਰਿਸ਼ਤਾ ਤਰਨ ਲਈ ਲੈ ਕੇ ਉਹਦੇ ਘਰ ਗਈ, ਉਦੋਂ ਵੀ ਤਰਨ ਨਾਂਹ ਨੁੱਕਰ ਹੀ ਕਰ ਰਹੀ ਸੀ, ਪਰ ਮੈਂ ਤਰਨ ਦੇ ਦਰਦ ਨੂੰ ਦਿਲੋਂ ਮਹਿਸੂਸ ਕੀਤਾ, ਕਿਉਂਕਿ ਮੈਂ ਵੀ ਅਜਿਹੇ ਦਰਦ ਨੂੰ ਹੰਢਾ ਰਹੀ ਸੀ ਤੇ ਮੈਂ ਤਰਨ ਨੂੰ ਭਰੋਸਾ ਦਿੱਤਾ ਕਿ ਤਰਨ ਜਦੋਂ ਮਰਜ਼ੀ ਆਪਣੇ ਡੈਡੀ ਕੋਲ ਆ ਜਾ ਸਕਦੀ ਹੈ। ਮਾਂ ਪਿਓ ਦੇ ਦੁੱਖ ਤੋਂ ਅਸੀਂ ਤਿੰਨੇ ਭੈਣ ਭਰਾ ਚੰਗੀ ਤਰ੍ਹਾਂ ਜਾਣੂ ਹਾਂ। ਅਸੀਂ ਤਾਂ ਮਾਂ ਬਾਰੇ ਹੋਣ ਦੇ ਨਾਲ ਨਾਲ ਪਿਓ ਬਾਰੇ ਵੀ ਹਾਂ। ਅਸੀਂ ਹਮੇਸ਼ਾ ਤੇਰੇ ਨਾਲ ਖੜਾਂਗੇ। ਸਾਨੂੰ ਤੇਰੇ ਵਰਗੀ ਕੁੜੀ ਦੀ ਲੋੜ ਹੈ ਜਿਹੜੀ ਸਾਡੇ ਘਰ ਨੂੰ ਆਪਣੇ ਪੇਕੇ ਘਰ ਵਾਂਗੂ ਸਾਂਭੇ। ਤਰਨ ਗੁਰਬਾਜ਼ ਤੇ ਖੁਸ਼ੀ ਨੂੰ ਕਾਲਜ ਦੇ ਦਿਨਾਂ ਤੋਂ ਹੀ ਜਾਣਦੀ ਸੀ। ਉਹਦੇ ਦਿਲ ਵਿੱਚ ਵੀ ਗੁਰਬਾਜ਼ ਲਈ ਇੱਕ ਖਾਸ ਥਾਂ ਸੀ, ਇਸ ਲਈ ਉਹਨੇ ਰਿਸ਼ਤੇ ਲਈ ਹਾਮੀ ਭਰ ਦਿੱਤੀ। ਅਜਿਹੇ ਵਿੱਚ ਤਰਨ ਦੇ ਪਿਓ ਦੇ ਪੈਰ ਖੁਸ਼ੀ ਵਿੱਚ ਭੁੰਜੇ ਨਹੀਂ ਸਨ ਲੱਗ ਰਹੇ, ਕਿਉਂਕਿ ਉਹਨੂੰ ਚਿਰਾਂ ਤੋਂ ਉਡੀਕ ਸੀ ਆਪਣੀ ਧੀ ਦੇ ਵਿਆਹ ਲਈ ਉਸ ਦੀ ਹਾਂ ਦੀ। ਪਿਓ ਨੇ ਆਪਣੀ ਧੀ ਲਈ ਪਿਓ ਦੇ ਨਾਲ ਨਾਲ ਮਾਂ ਦੇ ਫਰਜ਼ ਵੀ ਬੜੀ ਰੀਝਾਂ ਨਾਲ ਪੁਗਾਏ।
ਤਰਨ ਦੇ ਪਿਓ ਨੇ ਆਪਣੀ ਭੂਆ ਨੂੰ ਸੱਦ ਲਿਆ, ਜਿਹੜੀ ਦੱਸ-ਦੱਸ ਕੇ ਸਾਰੇ ਸ਼ਗਨ ਕਰਵਾ ਰਹੀ ਸੀ। ਵਿਆਹ ਦੀਆਂ ਤਿਆਰੀਆਂ ਸਮੇਂ ਵੀ ਤਰਨ ਆਪਣੇ ਪਿਓ ਨੂੰ ਵੇਖ-ਵੇਖ ਝੂਰਦੀ ਰਹੀ। ਇਹੋ ਸੋਚਦੀ ਰਹੀ ਕਿ ਮੇਰਾ ਪਿਓ ਹੁਣ ਬਿਲਕੁਲ ਇਕੱਲਾ ਰਹਿ ਜਾਵੇਗਾ। ਭਾਵੇਂ ਤਰਨ ਨੂੰ ਗੁਰਬਾਜ਼ ਨਾਲ ਹੋ ਰਹੇ ਵਿਆਹ ਦਾ ਚਾਅ ਵੀ ਬਥੇਰਾ ਸੀ, ਪਰ ਆਪਣੇ ਪਿਓ ਤੋਂ ਦੂਰ ਜਾਣ ਦੀ ਉਦਾਸੀ ਨੇ ਵੀ ਉਹਨੂੰ ਘੇਰਿਆ ਹੋਇਆ ਸੀ। ਜਿਉਂ-ਜਿਉਂ ਵਿਆਹ ਦੇ ਦਿਨ ਨੇੜੇ ਆ ਰਹੇ ਸਨ, ਉਹਦੇ ਮਨ ਵਿੱਚ ਆਪਣੇ ਪਿਓ ਨੂੰ ਲੈ ਕੇ ਚਿੰਤਾਵਾਂ ਦੀਆਂ ਪੰਡਾਂ ਵੀ ਭਾਰੀਆਂ ਹੋ ਰਹੀਆਂ ਸਨ। ਉਹਨੂੰ ਉਹ ਦਿਨ ਮੁੜ-ਮੁੜ ਚੇਤੇ ਆ ਰਿਹਾ ਸੀ ਜਿਸ ਦਿਨ ਉਸ ਦੀ ਮਾਂ ਦਾ ਭੋਗ ਸੀ ਤੇ ਉਹਦੀ ਰਿਸ਼ਤੇ ਵਿੱਚੋਂ ਲੱਗਦੀ ਇੱਕ ਭੂਆ ਉਹਦੇ ਪਿਓ ਦਾ ਸਾਕ ਕਰਾਉਣ ਦੀ ਗੱਲ ਤੋਰ ਬੈਠੀ। ਤਰਨ ਦਾ ਪਿਓ ਸੁਣਦੇ ਸਾਰ ਹੀ ਭੜਕ ਉੱਠਿਆ ਸੀ। ਤਰਨ ਨੂੰ ਅੱਜ ਵੀ ਯਾਦ ਹੈ ਉਸਦੇ ਪਿਓ ਦੇ ਕਹੇ ਲਫ਼ਜ਼, ਮੈਂ ਆਪਣੀ ਧੀ ਲਈ ਮਤਰੇਈ ਮਾਂ ਲਿਆ ਕੇ ਉਸਦੀ ਜ਼ਿੰਦਗੀ 'ਚ ਸੂਲਾਂ ਨਹੀਂ ਬੀਜਣੀਆਂ। ਭੂਆ ਸਮਝਾਉਂਦੀ ਹੋਈ ਕਹਿਣ ਲੱਗੀ, ਵੀਰੇ ਇਹਨੇ ਤਾਂ ਬੇਗਾਨੇ ਘਰ ਚਲੇ ਜਾਣਾ ਹੈ, ਪਿੱਛੋਂ ਤੈਨੂੰ ਕਿਹਨੇ ਦੇਖਣਾ ਹੈ? ਮੈਂ ਤਾਂ ਸੋਚਦੀ ਸੀ ਤੇਰੀ ਰੋਟੀ ਪੱਕਦੀ ਹੋ ਜੂ, ਬੁਢਾਪੇ 'ਚ ਕਿੱਥੇ ਆਪਣੇ ਹੱਥ ਸਾੜਦਾ ਫਿਰੂੰ। ਪਰ ਤਰਨ ਦੇ ਡੈਡੀ ਭੂਆ ਨਾਲ ਉਲਝ ਪਏ ਤੇ ਆਖਣ ਲੱਗੇ, ਅੱਗਿਓਂ ਅਜਿਹੀ ਸਲਾਹ ਆਪਣੇ ਕੋਲ ਹੀ ਰੱਖੀਂ, ਮੇਰੀ ਧੀ ਆਪੇ ਵੇਖੂ ਮੈਨੂੰ, ਮੇਰੀ ਧੀ ਪੁੱਤਾਂ ਨਾਲੋਂ ਘੱਟ ਨਹੀਂ। ਭੂਆ ਰੋਣ ਹਾਕੀ ਹੋਈ ਉਸੇ ਵੇਲੇ ਚਲੀ ਗਈ ਤੇ ਮੁੜ ਕੇ ਭੂਆ ਨੇ ਕਿੰਨਾ ਚਿਰ ਉਹਨਾਂ ਦੇ ਬੂਹੇ ਪੈਰ ਨਹੀਂ ਸੀ ਧਰਿਆ। ਤਰਨ ਦਾ ਪਿਓ ਕਿੰਨੇ ਹੀ ਦਿਨ ਚਾਵਾਂ ਨਾਲ ਖਰੀਦਦਾਰੀ ਕਰਦਾ ਫਿਰਦਾ ਰਿਹਾ ਧੀ ਦੇ ਵਿਆਹ ਦੀ। ਇੱਕ ਇੱਕ ਚੀਜ਼ ਉਹਨੇ ਆਪਣੇ ਹੱਥੀਂ ਧੀ ਲਈ ਖਰੀਦੀ। ਤਰਨ ਦੇ ਵਿਆਹ 'ਚ ਕੋਈ ਕਸਰ ਨਾ ਛੱਡੀ। ਬਹੁਤ ਵਧੀਆ ਵਿਆਹ ਕੀਤਾ ਤੇ ਚਾਈਂ ਚਾਈਂ ਤਰਨ ਨੂੰ ਸਹੁਰੇ ਘਰ ਵਿਦਾ ਕੀਤਾ। ਤਰਨ ਵਿਆਹ ਕੇ ਸਾਡੇ ਘਰ ਆ ਗਈ ਤੇ ਪਿੱਛੇ ਉਹਦਾ ਪਿਓ ਰਹਿ ਗਿਆ ਇਕੱਲਾ ਉਸ ਘਰ ਵਿੱਚ। ਜਦੋਂ ਵੀ ਮੈਂ ਉਹਦੇ ਪਿਓ ਬਾਰੇ ਸੋਚਦੀ, ਮੇਰੀ ਰੂਹ ਬਹੁਤ ਤੜਫਦੀ। ਮੈਂ ਤਰਨ ਨੂੰ ਆਖ ਦਿੱਤਾ ਸੀ ਕਿ ਇਸ ਘਰ ਨੂੰ ਤੂੰ ਆਪਣਾ ਸਹੁਰਾ ਘਰ ਨਾ ਸਮਝੀਂ, ਆਪਣਾ ਪੇਕਾ ਹੀ ਸਮਝੀਂ। ਉਹ ਜਦ ਜੀ ਕਰਦਾ ਆਪਣੇ ਪਿਓ ਨੂੰ ਮਿਲ ਸਕਦੀ ਹੈ ਤੇ ਉਹ ਵੀ ਜਦੋਂ ਮਰਜ਼ੀ ਬੇਝਿਜਕ ਤੈਨੂੰ ਮਿਲਣ ਆ ਸਕਦੇ ਨੇ। ਬਾਕੀ ਅਗਲੇ ਅੰਕ ਵਿੱਚ।